ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਓ ਅੱਜ ਆਪਾਂ ਪੈਂਤੀ ਅੱਖਰੀ ਸਿੱਖਦੇ ਹਾਂ, ਜਿਨ੍ਹਾਂ ਨੂੰ ਊੜੇ ਐੜੇ ਦੇ ਜਾਂ ਅੱਖਰਾਂ ਦੀ ਪਛਾਣ ਨਹੀਂ ਗੀ। ਇਸ ਵੀਡੀਓ ਦੇ ਵਿੱਚ ਬੜੇ ਪਿਆਰ ਤੇ ਬੜੇ ਸਤਿਕਾਰ ਦੇ ਨਾਲ, ਬੜੇ ਪ੍ਰੇਮ ਦੇ ਨਾਲ ਪੈਂਤੀ ਅੱਖਰ ਸਮਝਾਏ ਜਾਣਗੇ। ਵੀਡੀਓ ਨੂੰ ਸਾਰੀ ਵੇਖਿਓ ਤੇ ਐਂਡ ਤੱਕ ਜ਼ਰੂਰ ਵੇਖਿਓ। ਊੜਾ ਊੜਾ ਊੜਾ, ਐੜਾ ਐੜਾ ਐੜਾ, ਈੜੀ ਈੜੀ ਈੜੀ, ਸੱਸਾ ਸੱਸਾ ਸੱਸਾ, ਹਾਹਾ ਹਾਹਾ ਹਾਹਾ, ਕੱਕਾ ਕੱਕਾ ਕੱਕਾ, ਖੱਖਾ ਖੱਖਾ ਖੱਖਾ, ਗੱਗਾ ਗੱਗਾ ਗੱਗਾ, ਘੱਗਾ ਘੱਗਾ ਘੱਗਾ, ਙੰਙਾ ਙੰਙਾ ਙੰਙਾ, ਚੱਚਾ ਚੱਚਾ ਚੱਚਾ, ਛੱਛਾ ਛੱਛਾ ਛੱਛਾ, ਜੱਜਾ ਜੱਜਾ ਜੱਜਾ, ਝੱਜਾ ਝੱਜਾ ਝੱਜਾ, ඤඤ්ඤਾ ඤඤ්ඤਾ ඤඤ්ඤਾ, ਟੈਂਕਾ ਟੈਂਕਾ ਟੈਂਕਾ, ਠੱਠਾ ਠੱਠਾ ਠੱਠਾ, ਡੱਡਾ ਡੱਡਾ ਡੱਡਾ, ਢੱਡਾ ਢੱਡਾ ਢੱਡਾ, ਣਾਣਾ ਣਾਣਾ ਣਾਣਾ, ਤੱਤਾ ਤੱਤਾ ਤੱਤਾ, ਥੱਥਾ, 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 ਦੱਦਾ, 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 ਧੱਦਾ, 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 ਨੰਨਾ, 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 ਪੱਪਾ, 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 ਫੱਫਾ, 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 ਬੱਬਾ, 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 ਭੱਬਾ, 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 ਮੰਮਾ, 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 ਯਈਆ, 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 ਰਾਰਾ, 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 ਲੱਲਾ, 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 ਵਵਾ, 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 ੜਾੜਾ, ੜਾੜਾ, ੜਾੜਾ।